ਕਬੱਡੀ ਖਿਡਾਰੀ ਬੱਲੇ ਬੱਲੇ ਹੋ ਗਈ। ਪਾਉਣ ਦੇ ਵਾਸਤੇ ਬੰਟੀ ਵੱਧਾ ਹੋਇਆ ਦੋ ਸੌ।
ਅੱਛਾ ਮਨੀ ਕਹਿੰਦੇ ਰਾਣੇ ਬਲਾਚੌਰੀਏ ਦਾ ਯਾਰ ਫੜਿਆ ਹੋਇਆ ਪੱਟ ਲੱਗਿਆ ਹੋਇਆ।
ਬੱਲੇ ਬੱਲੇ ਹੋ ਗਈ, ਵੱਜ ਗਈ ਕੈਂਚੀ ਨਹੀਂ ਰੀਸਾਂ, ਕਮਾਲ ਹੁੰਦੀ ਹੋਈ ਹੈ। ਇੱਕ ਜ਼ੋਰ ਦੇ ਨਾਲ ਸ਼ਿਕੰਜਾ, ਸ਼ਿਕੰਜਾ, ਸ਼ਿਕੰਜਾ ਜਾਫ ਦਾ ਆ ਕੋਟਲੀ ਵਾਲਾ ਯਾਰ। ਬੱਲੇ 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 ਹੇ। ਆ ਆ ਆ ਆ
ਹਾਰੋ ਚਵੇਜ ਬੱਲੇ ਬੱਲੇ ਕਰਵਾ
ਅਰਸ਼ੀਲੂ ਕਰਦਾ ਕੋਸ਼ਿਸ਼ ਟੱਕਰਨ ਦੀ, ਰੱਖੇਗਾ ਧੌਣ ਦੇ ਹੱਥ ਫਿਰ ਲੰਬੀ ਬਾਜ। ਕਬੱਡੀ ਕਬੱਡੀ ਹੈ ਬੇ ਆ ਪੰਜ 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 ਆ ਨਹੀਂ
ਉਧਰ।
ਗੋਪੀ।
ਰੀਸਾਂ, ਨਹੀਂ ਰੀਸਾਂ, ਕਮਾਲ।
ਇਹ ਹੈ ਕਬੱਡੀ ਕੋਚ ਦਰਸ਼ਨ ਸਿੰਘ ਮਾਨਕੀ ਦਾ ਚੰਡਿਆ ਹੋਇਆ ਕਹਿੰਦੇ ਚੋਰ ਦੋਨੇ ਖਿਡਾਰੀਆਂ ਦੇ ਦਰਮਿਆਨ।
ਪੰਜ ਪੰਜ।
ਆ ਕਬੱਡੀ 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 ਕਬੱਡੀ।
ਮਨੀ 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 ਮੱਲੀਆਂ ਵਾਲਾ ਤਗੜਾ ਜੱਫਾ ਹੈ। ਆ ਕਬੱਡੀ ਕਬੱਡੀ ਹੋਈ ਪਈ, ਹੁੱਲੇ ਹੁਲਾਰੇ। ਆ ਨਹੀਂ ਰੀਸਾਂ, ਇੱਕ ਜ਼ੋਰ ਦੇ ਨਾਲ ਹੈ। ਬੱਲੇ ਬੱਲੇ ਬੱਲੇ, ਕਬੱਡੀ ਕਬੱਡੀ।
ਮੱਲੀਆਂ ਵਾਲਾ, ਮੱਲੀਆਂ ਵਾਲਾ, ਮੱਲੀਆਂ ਵਾਲਾ, ਮੱਲੀਆਂ ਵਾਲਾ ਕਹਿੰਦੇ ਅੱਤ ਕਰਾ ਗਿਆ।
ਆ
ਆਹ ਮੱਲੀ ਵਾਲਾ ਕਹਿੰਦੇ ਅੱਤ ਕਰਾ ਗਿਆ।
ਕੱਪ ਹੈ। ਬੱਗੇ ਪਿੰਡ ਵਾਲੇ ਦੁੱਲੇ ਦੀ ਕਬੱਡੀ ਪੈਂਦੀ ਹੋਈ। ਹੁਸ਼ਿਆਰਾ ਬੋਪਰੀਆ ਤੇ ਲੱਖਾ ਕੋਠੇ ਜੱਟਾਂ ਵਾਲਾ, ਨਾਲ ਦਲਜਿੰਦਰ ਹੈ, ਨਾਲ ਸੱਤੂ ਹੈ। ਆ ਨਿਊਯਾਰਕ ਮੈਟਰੋ ਦੀ ਸਟਾਪ ਲਾਈਨ ਮੰਨੀ ਪਰਮੰਨੀ ਮੈਦਾਨ ਦੇ ਵਿੱਚ ਕਬੱਡੀ ਪਈ ਹੋਈ। ਹਾਂ ਪੈਣ ਸਾਡੇ ਦਰਬਾ ਸਾਡੇ ਜਿੰਨੇ ਵੀ ਸਤਿਕਾਰ ਪਾਸ ਦੇ ਵਿੱਚ ਆ ਕਬੱਡੀ ਪਾਉਣ ਦੇ ਵਾਸਤੇ ਆਰੋ ਮੈਦਾਨ ਦੇ ਵਿੱਚ ਵੱਧਾ ਹੋਇਆ ਕਬੱਡੀ ਖਿਡਾਰੀ ਮਾਨਕੀ ਵਾਲਾ ਗੋਪੀ ਰੱਖਦਾ ਧੌਣ ਦੇ ਹੱਥ। ਕਬੱਡੀ ਕਬੱਡੀ ਹੋਈ ਪਈ, ਹੁੱਲੇ ਹੁਲਾਰੇ, ਇੱਕ ਹੀ ਉਹਨਾਂ ਤਗੜਾ ਜੱਫਾ। ਕਬੱਡੀ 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 ਹੈ।
ਸਿਰਾ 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 ਲੱਗਿਆ ਪਿਆ ਹੈ ਅੱਜ ਨਿਊਯਾਰਕ ਦੇ ਵਿੱਚ ਵਾਕਈ ਕਹਿੰਦੇ ਸਿਰਾ।
ਆ ਬੱਲੇ ਆ ਬੱਲੇ ਆ ਆ।